ਪੀਨੇ ਬੋਨ ਦੇ ਸੇਕ ਬਟਕਾ ਬਣਿਆ ਹੈ ਆਲਟੋ ਪੀ ਲਾਰੇ ਅੱਜ ਇਹਦੇ ਪਉਣੀ ਨਹੀਂ ਆਪਾਂ ਇਹਦੇ ਸਾਹਿਬ ਜਿਆਦੇ ਦੇ ਛਿੱਤੀ ਦਿਹਾੜੇ ਆ ਠੀਕ ਆ ਸ਼ਾਬਾਸ਼ ਪੱਕ ਭਾਂਵੇਂ ਲੈਣੀ ਛੋਟੀ ਜੀ ਪੱਕ ਵਾਹ ਕਾਲਾ ਸਾਹਿਬ ਵਾਹ ਮੈਂ ਤੁਜੀ ਸੁਣਦੇ ਆਈ ਨਾ ਹਾਂ ਹੈ ਤੁਜੀ ਸੁਣਦੇ ਆ ਨਾ ਆਪਾਂ ਬਾਬਾ ਜੀ ਕਿਹੜਾ ਨਾਮ ਹੈ ਸਾਹਿਬ ਜਿਆਦੇ ਆ ਨਾਮ ਜੀ ਸਾਹਿਬ ਜਿਆਦੇ ਆ ਮੈਂ ਹੀ ਸੁਣਦਾ ਬਣਾਏਗਾ ਚਲ ਸੁਣਾ ਬਾਬਾ ਜੋਰਾਵਰ ਸਿੰਘ ਜੀ ਬਾਬਾ ਜੀ ਚਿੰਗਰੀ ਬਾਬਾ ਜੋਰਾ ਬਾਬਾ ਬਾਬਾ ਫਤੇ ਸਿੰਘ ਜੀ ਬਾਬਾ ਜੀ ਚਲ ਮੈਂ ਤੁਹਾਨੂੰ ਲੜੀ ਵਾਰ ਸੁਣਾਉਣਾ ਸਾਬਜਾਦਾ ਬਾਬਾਜੀਤ ਸਿੰਘ ਜੀ ਸਾਬਜਾਦਾ ਬਾਬਾ ਜਹਾਰ ਸਿੰਘ ਜੀ ਸਾਬਜਾਦਾ ਬਾਬਾ ਜੋਰਾਵਰ ਸਿੰਘ ਜੀ ਸਾਬਜਾਦਾ ਬਾਬਾ ਫਤੇ ਸਿੰਘ ਜੀ ਕਿਤੇ ਛੋਟੇ ਸਾਬਜਾਦੇ ਸ਼ਹੀਦ ਹੋਏ ਫਤੇਗੜ ਸਾਹਿਬ ਕਿਵੇਂ ਸ਼ਹੀਦ ਹੋਏ ਆਪਰੇ ਨੇ ਆਜ ਤੇਣਕੇ ਤੇਰ ਮਲੀ ਸ਼ਾਬਾਸ਼ ਤੂੰ ਵੀ ਇਦਾਂ ਹੀ ਸਰਦਾਰ ਰਹਿਣਾ ਤੂੰ ਵੀ ਸਰਦਾਰ ਰਹਿਣਾ